ਡਿਪਾਰਟਮੈਂਟ ਭਰਿਆ ਪਿਆ ਹੈ, ਐਜੂਕੇਸ਼ਨ ਡਿਪਾਰਟਮੈਂਟ ਭਰਿਆ ਹੋਇਆ, ਫੋਰੈਸਟ ਜੰਗਲਾਤ ਵਾਲੇ ਹੈ, ਇਹ ਤੋਂ ਇਲਾਵਾ ਵਾਟਰ ਸਪਲਾਈ ਸੈਨੀਟੇਸ਼ਨ ਦੇ ਵਿੱਚ ਇਨਲਿਸਟਮੈਂਟ ਵਾਲੇ ਹੈ, ਹੋਰ ਬਹੁਤ ਸਾਰੇ ਸਾਥੀ ਹੈ। ਸਾਰਾ ਬਿਜਲੀ ਬੋਰਡ ਭਰਿਆ ਹੋਇਆ, ਕਾਰਪੋਰੇਸ਼ਨਾਂ ਭਰੀਆਂ, ਜਨਤਕ ਅਦਾਰੇ ਕਈ ਭਰੇ ਹੋਏ ਆ, ਰੋਡਵੇਜ਼ ਸਮੇਤ, ਪੈਪਸੂ ਰੋਡਵੇਜ਼ ਟਰਾਂਸਪੋਰਟ ਕਾਰਪੋਰੇਸ਼ਨ ਸਮੇਤ। ਸਰਕਾਰ ਨੇ ਕਿਹਾ ਸੀ, ਗਰੰਟੀ ਦਿੱਤੀ ਸੀ ਪੱਕੇ ਕਰਨੇ ਆ, ਤੇ ਇਹ ਸਰਕਾਰ ਨੂੰ ਤਿੰਨ ਸਾਲ ਤੱਕ ਉਹਨਾਂ ਮੁਲਾਜ਼ਮਾਂ ਦੀ ਕਦੀ ਸੁਪਨੇ ਦੇ ਵਿੱਚ ਵੀ ਯਾਦ ਨਹੀਂ ਆਈ ਵੀ ਉਹ ਮੁਲਾਜ਼ਮ ਹੈਗੇ ਆ। ਇਸ ਤੋਂ ਅੱਗੇ ਹੈਗੇ ਪੁਰਾਣੀ ਪੈਨਸ਼ਨ ਵਾਲੇ, ਜਿਨ੍ਹਾਂ ਦੇ ਨਾਲ ਵਾਅਦਾ ਸੀਗਾ ਕਿ ਐਨਪੀਐਸ ਰੱਦ ਕਰਾਂਗੇ, ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਸਰਕਾਰ ਨੇ ਵਾਅਦੇ ਵੱਲ ਘੁਮਾ ਕੇ ਵੀ ਨਹੀਂ ਵੇਖਿਆ, ਉਹਦਾ ਨੋਟੀਫਿਕੇਸ਼ਨ ਵੀ ਕੀਤਾ, ਲਾਗੂ ਨਹੀਂ ਕੀਤਾ। ਕੰਪਿਊਟਰ ਵਾਲੇ ਅਧਿਆਪਕਾਂ ਨੂੰ ਦੀਵਾਲੀ ਦਾ ਤੋਹਫਾ ਦੇਣਾ ਸੀ, ਤਿੰਨ ਦੀਵਾਲੀਆਂ ਲੰਘ ਗਈਆਂ, ਅਧਿਆਪਕ ਉੱਦਾਂ ਦੇ ਉੱਦਾਂ ਹੀ ਹੈਗੇ ਆ। ਇਸੇ ਤਰ੍ਹਾਂ ਪੈਨਸ਼ਨਾਂ ਨੂੰ ਦੋ ਉਨਾਹਠ ਦਾ ਗੁਣਾਂਕ ਦੇਣਾ ਸੀ, ਉਹਨਾਂ ਦੇ ਉੱਤੇ ਪੇ ਕਮਿਸ਼ਨ ਅਧੂਰਾ ਲੂਲਾ ਲੰਗੜਾ ਲਾਗੂ ਹੋਇਆ। ਉਹਨਾਂ ਦੀ ਕੈਸ਼ਲੈਸ ਹੈਲਥ ਸਕੀਮ ਜਿਹੜੀ ਸੀ ਉਹ ਦੇਣੀ ਸੀ, ਉਹਨਾਂ ਦਾ ਬਕਾਇਆ ਇੱਕੋ ਇੱਕੋ ਕਿਸ਼ਤ ਵਿੱਚ ਦੇਣਾ ਸੀ ਜਾਂ ਵੱਧ ਤੋਂ ਵੱਧ ਦੋ ਕਿਸ਼ਤਾਂ ਕਰਨੀਆਂ ਸੀ। ਸਰਕਾਰ ਨੇ ਸਾਰੇ ਕੁਝ ਦੇ ਉੱਤੇ ਪੋਚਾ ਫੇਰ ਦਿੱਤਾ, ਕੁਛ ਨਹੀਂ, ਕੁਛ ਨਹੀਂ। ਇਸ ਤੋਂ ਇਲਾਵਾ ਪੇਂਡੂ ਭੱਤਾ, ਜਿਹੜੇ ਮੁੱਖ ਮੰਤਰੀ ਕਹਿੰਦੇ ਸੀ ਕਿ ਪੰਜਾਬ ਦੀ ਸਰਕਾਰ ਪਿੰਡਾਂ 'ਚੋਂ ਚੱਲਿਆ ਕਰੂਗੀ, ਖਟਕੜ ਕਲਾਂ ਦੀ ਧਰਤੀ ਤੇ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਮੁੱਖ ਮੰਤਰੀ ਨੇ ਇਹ ਬਹੁਤ ਵੱਡਾ ਮਹਾ ਝੂਠ ਬੋਲਿਆ ਸੀਗਾ, ਸ਼ਹੀਦਾਂ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਸੀ। ਉਹਦੇ ਵਿੱਚ ਕੋਈ ਪੇਂਡੂ ਭੱਤਾ ਨਹੀਂ ਦਿੱਤਾ ਜਾ ਰਿਹਾ, ਸਰਕਾਰ ਪਿੰਡਾਂ 'ਚੋਂ ਕਿੱਥੋਂ ਚੱਲਣੀ ਹੈ? ਬਾਰਡਰ ਏਰੀਆ ਭੱਤਾ ਬੰਦ ਹੈ, ਬਹੁਤ ਸਾਰੇ ਟਰੈਵਲਿੰਗ ਅਲਾਊਂਸ ਬੰਦ ਨੇ, ਸੈਂਤੀ ਤਰ੍ਹਾਂ ਦੇ ਭੱਤੇ ਬੰਦ ਨੇ। ਇਸੇ ਤਰ੍ਹਾਂ ਜਿਹੜੇ ਮੁਲਾਜ਼ਮ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਹੈ, ਉਹਨਾਂ ਨੂੰ ਪੰਜਾਬ ਨਾਲੋਂ ਤੋੜ ਕੇ ਕੇਂਦਰ ਦੇ ਨਾਲ ਜੋੜਤਾ। ਅਸੀਂ ਪੁੱਛਣਾ ਚਾਹੁੰਦੇ ਹਾਂ, ਪੰਜਾਬ ਪੰਜਾਬੀਆਂ ਦਾ ਤੇ ਇਹਦੇ ਉੱਤੇ ਦਿੱਲੀ ਵਾਲੇ ਦਾ ਕੀ ਕੰਮ ਹੈ, ਕੇਂਦਰ ਦਾ ਕੀ ਕੰਮ ਹੈ? ਸਾਡਾ ਆਪਣਾ ਪੇ ਕਮਿਸ਼ਨ ਹੈ, ਸਾਡੇ ਆਪਣੇ ਪੇ ਸਕੇਲ ਹੈ, ਸਾਡਾ ਆਪਣਾ ਪੰਜਾਬ ਹੈ, ਇਸ ਪੰਜਾਬ ਦੀ ਆਪਣੀ ਇੱਕ ਤਬੀਅਤ ਹੈ। ਇਸ ਕਰਕੇ ਇਹਦੇ ਉੱਤੇ ਜਿਹੜਾ ਮੁੱਖ ਮੰਤਰੀ ਨੇ ਵਾਅਦਾ ਖਿਲਾਫੀ ਕੀਤੀ ਹੈ, ਉਹ ਸਵਾਲ ਹੈਗਾ ਹੈ। ਤਿੰਨ ਤਿੰਨ ਸਾਲ ਪ੍ਰੋਬੇਸ਼ਨ ਪੀਰੀਅਡ ਰੱਖਿਆ ਹੋਇਆ, ਹਾਈ ਕੋਰਟਾਂ ਚੋਂ ਲੋਕ ਕੇਸ ਜਿੱਤੇ ਹੈ, ਡਬਲ ਬੈਂਚ ਵਿੱਚ ਕੇਸ ਜਿੱਤੇ ਆ, ਪੰਜਾਬ ਦੀ ਸਰਕਾਰ ਨੂੰ ਕੋਈ ਸ਼ਰਮ ਹਯਾ ਨਹੀਂ ਹੈਗੀ। ਇਸ ਕਰਕੇ ਇਹ ਮੰਗਾਂ ਲੈ ਕੇ ਇੱਥੇ ਗੱਲਾਂ ਕਰ ਲੈਣ ਦੋ ਸਰ, ਹਾਂਜੀ, ਗੱਲਾਂ ਇਸ ਕਰਕੇ ਆਏ ਆ। ਸੋ ਆਪਾਂ ਇੱਥੇ ਆੜੀ ਹਦੂਦ ਹੈ ਚੰਡੀਗੜ੍ਹ ਦੀ, ਬੈਰੀਕੇਡ ਜਿਹੜਾ ਅੱਗੇ ਲਿਆਂਦਾ ਹੈ, ਚੰਡੀਗੜ੍ਹ ਦੇ ਅੰਦਰ ਆਣ ਆਣ ਐਲਾਨੀ ਐਮਰਜੈਂਸੀ ਹੈ, ਹੁਣ ਪੰਜਾਬ ਦੇ ਵਿੱਚ ਵੀ ਇਹ ਐਮਰਜੈਂਸੀ ਲੱਗੀ ਹੋਈ ਹੈ। ਇਸ ਕਰਕੇ ਆਪਾਂ ਉਸ ਐਮਰਜੈਂਸੀ ਦੇ ਖਿਲਾਫ ਵੀ ਲੜ ਰਹੇ ਆ, ਪੁਲਿਸ ਰਾਜ ਦੇ ਖਿਲਾਫ ਵੀ ਲੜ ਰਹੇ ਆ। ਜਿਹੜੇ ਸਾਥੀਆਂ ਨੇ ਗੱਲ ਨਹੀਂ ਸੀ ਕੀਤੀ, ਉਹ ਸਾਥੀ ਇੱਥੇ ਗੱਲ ਕਰਨਗੇ। ਮੈਂ ਬੇਨਤੀ ਕਰੂੰਗਾ ਸਤੀਸ਼ ਰਾਣਾ ਜੀ, ਉਹ ਆਪਣੀ ਗੱਲ ਕਰਨ। ਸਰਕਾਰ ਦੀ ਤਰਫੋਂ ਜੋ ਵੀ ਇੱਥੇ ਪੱਤਰ ਆਉਣਾ ਹੈ, ਜੋ ਵੀ ਪੱਤਰ ਆਉਣਾ ਹੈ, ਉਹ ਤੁਹਾਡੇ ਨਾਲ ਸਾਂਝਾ ਕੀਤਾ ਜਾਏਗਾ। ਸਾਥੀ ਸਤੀਸ਼ ਰਾਣਾ ਜੀ।
ਸਤਿਕਾਰਯੋਗ ਪੰਜਾਬ ਦੇ ਕੋਨੇ-ਕੋਨੇ ਤੋਂ ਆਏ।